ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਮਾਲਵੇ ਵਿੱਚ ਬਹੁਤ ਸਾਰੀਆਂ ਇਦਾਂ ਦੀਆਂ ਰੈਸਪੀ, ਬਹੁਤ ਸਾਰੀਆਂ ਇਦਾਂ ਦੀਆਂ ਡਿਸ਼ਾਂ ਹੈਗੀਆਂ ਆ ਜਿਨ੍ਹਾਂ ਦੇ ਵਿੱਚ ਦੁੱਧ ਯੂਜ਼ ਹੁੰਦਾ ਆ। ਤੇ ਜਿਹੜੀ ਆਪਾਂ ਫਸਟ ਵੀਡੀਓ ਬਣਾਈ ਸੀ ਉਹਦੇ ਵਿੱਚ ਆਪਾਂ ਗੰਢੇ ਯੂਜ਼ ਕੀਤੇ ਸੀ, ਦੁੱਧ ਵਾਲੇ ਗੰਢੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸਵਾਦਿਸ਼ਟ ਰੈਸਪੀ ਲੈ ਕੇ ਆਉਣ ਲੱਗੇ ਆ, ਜਿਹੜੀਆਂ ਕਿ ਹੈਗੀਆਂ ਆ ਤੋਰੀਆਂ। ਮਾਲਵੇ ਵਿੱਚ ਇਹਨੂੰ ਦੁੱਧ ਤੋਰੀਆਂ ਕਹਿ ਦਿੰਦੇ ਆ ਜਿਵੇਂ ਆਪਾਂ ਬਣਾਉਣਾ ਇਹਨੂੰ, ਤੇ ਦੁਆਬੇ ਦੇ ਵਿੱਚ ਇਹਨੂੰ ਰਾਮ ਤੋਰੀਆਂ ਕਹਿ ਦਿੰਦੇ ਆ। ਠੀਕ ਆ, ਹਰੇਕ ਕਸਬੇ ਦੇ ਵਿੱਚ ਆਪਣੇ ਆਪਣੇ ਹਿਸਾਬ ਨਾਲ ਇਹਨੂੰ ਬੁਲਾਉਂਦੇ ਆ। ਤੇ ਅੱਜ ਆਪਾਂ ਬਣਾਉਣ ਲੱਗੇ ਆ ਦੁੱਧ ਵਾਲੀਆਂ ਤੋਰੀਆਂ, ਦੁੱਧ ਤੋਰੀਆਂ ਵੀ ਕਹਿ ਸਕਦੇ ਆ। ਬਹੁਤ ਹੀ ਘੱਟ ਸਮਾਨ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਜਿਹੜੀ ਆ ਤੁਹਾਡੇ ਲਈ ਆਪਾਂ ਸਬਜ਼ੀ ਲੈ ਕੇ ਆਉਣ ਲੱਗੇ ਆ। ਤੇ ਇਹਦੇ ਵਿੱਚ ਸਮਾਨ ਵੀ ਜਿਹੜਾ ਆ ਬਹੁਤ ਘਰੇਲੂ ਪੈਂਦਾ ਆ, ਤੇ ਚੀਜ਼ਾਂ ਵੀ ਇਹਦੇ ਵਿੱਚ ਬਸ ਇੱਕ ਦੋ ਪੈਂਦੀਆਂ, ਤੇ ਪਰ ਜਿਹੜੀ ਇਹਦੀ ਟੇਸਟ ਆ ਉਹ ਬਹੁਤ ਹੀ ਜ਼ਿਆਦਾ ਬਣਦੀ ਹੈ ਟੇਸਟੀ ਇਹ ਸਬਜ਼ੀ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜਿਹੜਾ ਆ ਸਰੋਂ ਦਾ ਤੇਲ ਵਰਤੋਂ ਕਰਾਂਗੇ। ਸਰੋਂ ਦੇ ਤੇਲ ਦੇ ਵਿੱਚ ਥੋੜਾ ਜਿਹਾ ਇਹਦੇ ਵਿੱਚ ਸਰੋਂ ਦਾ ਤੇਲ ਪਾ ਲਓ। ਤੇ ਇਹਦੇ ਲਈ ਆਪਾਂ ਨੂੰ ਚਾਹੀਦਾ ਕੀ ਕੀ ਆ, ਗੰਢੇ ਚਾਹੀਦੇ ਆ ਤੇ ਤੋਰੀਆਂ ਚਾਹੀਦੀਆਂ ਤੇ ਦੁੱਧ ਚਾਹੀਦਾ ਆ। ਤੇ ਇਹਦੇ ਵਿੱਚ ਤੁਸੀਂ ਹਰੀ ਮਿਰਚ ਵੀ ਪਾ ਸਕਦੇ ਆ, ਲਾਲ ਮਿਰਚ ਵੀ ਪਾ ਸਕਦੇ ਆ, ਜਿਹੜਾ ਤੁਹਾਡਾ ਜੀ ਕਰਦਾ। ਬਸ ਇਹ ਤਿੰਨ ਚੀਜ਼ਾਂ ਚਾਹੀਦੀਆਂ ਆ ਤੇ ਜਿਹੜੀ ਆਪਣੀ ਰੈਸਪੀ ਆ ਉਹ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਤੁਸੀਂ ਵੀ ਬਣਾ ਕੇ ਦੇਖਿਓ। ਕਈ ਵੇਲੇ ਇਹ ਹੁੰਦਾ ਵੀ ਕੋਈ ਸਬਜ਼ੀ ਆਪਣੇ ਕੋਲੇ ਹੁੰਦੀ ਆ, ਆਪਣਾ ਸਬਜ਼ੀ ਖਾਣ ਨੂੰ ਜੀ ਨਹੀਂ ਕਰਦਾ, ਤੇ ਤੁਸੀਂ ਆਹ ਵਾਲੀ ਜਿਹੜੀ ਸਬਜ਼ੀ ਬਣਾ ਕੇ ਖਾਓਗੇ, ਨਾਲੇ ਤਾਂ ਵੱਧ ਰੋਟੀਆਂ ਖਾਈ ਖਾਧੀਆਂ ਜਾਣਗੀਆਂ ਤੇ ਨਾਲੇ ਬਹੁਤ ਹੀ ਸਵਾਦ ਬਣੂਗੀ। ਤੇਲ ਆਪਣਾ ਕੱਢ ਚੁੱਕਾ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੰਢੇ। ਕੋਈ ਵੀ ਇਹਦੇ ਵਿੱਚ ਜੀਰਾ ਨਹੀਂ ਪਾਉਣਾ, ਆਪਾਂ ਕੁਝ ਵੀ ਨਹੀਂ ਪਾਉਣਾ। ਜਿੰਨਾ ਤੁਸੀਂ ਇਹਨੂੰ ਸਿੰਪਲ ਰੱਖੋਗੇ ਉਨੀ ਹੀ ਜਿਹੜੀ ਤੁਹਾਡੀ ਇਹ ਦੁੱਧ ਤੋਰੀਆਂ ਆ ਉਨੀਆਂ ਹੀ ਸਵਾਦ ਬਣਨਗੀਆਂ। ਜਿੰਨਾ ਇਹਦੇ ਵਿੱਚ ਤੁਸੀਂ ਮਸਾਲੇ ਘੱਟ ਪਾਉਂਗੇ, ਆਪਾਂ ਇਹਦੇ ਵਿੱਚ ਕੋਈ ਵੀ ਜਿਹੜਾ ਆ ਫਾਲਤੂ ਮਸਾਲਾ ਨਹੀਂ ਪਾਉਣਾ, ਸਿਰਫ ਲੂਣ ਮਿਰਚ ਪਾ ਕੇ ਹੀ ਜਿਹੜੀ ਆਪਾਂ ਇਹ ਤੋਰੀਆਂ ਬਣਾਉਣੀਆਂ ਆ। ਤੇ ਤੁਸੀਂ ਘਰੇ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਿਓ ਵੀ ਇਹ ਕਿੱਦਾਂ ਬਣਦੀਆਂ, ਕਿੰਨੀਆਂ ਸਵਾਦ ਬਣਦੀਆਂ। ਤੇ ਕਈ ਵੇਲੇ ਇਹ ਹੁੰਦਾ ਵੀ ਆਪਣਾ ਦੁੱਧ ਫਟ ਜਾਂਦਾ, ਉਹਦੇ ਲਈ ਵੀ ਮੈਂ ਤੁਹਾਨੂੰ ਦੱਸੂੰਗੀ ਵੀ ਤੁਹਾਡਾ ਦੁੱਧ ਵੇੜਾ ਜਿਹੜਾ ਤੁਸੀਂ ਵਿੱਚ ਪਾਇਆ ਸਬਜ਼ੀ ਦੇ, ਉਹਦਾ ਉਹਦੇ ਫਟਣ ਦੇ ਕਾਰਨ ਇਹ ਹੁੰਦੇ ਆ ਵੀ ਤੁਸੀਂ ਉਹਦੇ ਵਿੱਚ ਥੋੜਾ ਜਿਹਾ ਪਾਣੀ ਨਹੀਂ ਪਾਉਂਦੇ। ਜੇ ਤੁਸੀਂ ਪਹਿਲਾਂ ਪਾਣੀ ਪਾ ਦੋਗੇ ਤਾਂ ਤੁਹਾਡਾ ਦੁੱਧ ਜਿਹੜਾ ਆ ਉਹ ਕਦੇ ਵੀ ਨਹੀਂ ਫਟੂਗਾ। ਜੇ ਤੁਸੀਂ ਉਹਦੇ ਵਿੱਚ ਡਾਇਰੈਕਟ ਦੁੱਧ ਪਾ ਦੋਗੇ ਤਾਂ ਤੁਹਾਡਾ ਜਿਹੜਾ ਦੁੱਧ ਹੈ ਉਹ ਫਟ ਜਾਣਾ।
ਥੋੜੇ ਜਿਹੇ ਜਦੋਂ ਭੂਰੇ ਜਿਹੇ ਹੋ ਗਏ ਤੁਹਾਡੇ ਪਿਆਜ਼, ਉਹਦੇ ਵਿੱਚ ਤੁਸੀਂ ਸਵਾਦ ਅਨੁਸਾਰ ਲੂਣ ਪਾ ਦਿਓ। ਜਿੰਨਾ ਵੀ ਤੁਸੀਂ ਲੂਣ ਖਾਂਦੇ ਹੋ ਉਸ ਹਿਸਾਬ ਨਾਲ ਆਪਾਂ ਇਹਦੇ 'ਚ ਇੱਕ ਤੇ ਡੇਢ ਚਮਚਾ ਪਾਵਾਂਗੇ, ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਪਾਣੀ ਵੀ ਪੈਣਾ ਆ ਤੇ ਉਸ ਤੋਂ ਬਾਅਦ ਇਹਦੇ ਵਿੱਚ ਦੁੱਧ ਵੀ ਪੈਣਾ ਆ। ਸੋ ਉਹਦੇ ਨਾਲ ਜਿਹੜਾ ਆ ਲੂਣ ਘੱਟ ਨਾ ਜਾਵੇ, ਸੋ ਉਸ ਹਿਸਾਬ ਨਾਲ ਆਪਾਂ ਪਹਿਲਾਂ ਲੂਣ ਇਹਦੇ ਵਿੱਚ ਉਨਾ ਹੀ ਪਾਵਾਂਗੇ ਜਿੰਨੀ ਆਪਾਂ ਨੂੰ ਨੀਡ ਆ। ਪਿਆਜ਼ ਜਿਹੜੇ ਆਪਣੇ ਉਹ ਬਰਾਊਨ ਜਿਹੇ ਹੋ ਗਏ ਆ, ਹੁਣ ਆਪਾਂ ਇਹਦੇ ਵਿੱਚ ਜਿਹੜਾ ਆ ਬਾਕੀ ਦੇ ਮਸਾਲੇ ਵੀ ਪਾ ਦਾਂਗੇ। ਮਸਾਲਿਆਂ ਦੇ ਵਿੱਚ ਆਪਾਂ ਪਾਵਾਂਗੇ ਹਰੀ ਮਿਰਚ, ਦੋ ਤੋਂ ਤਿੰਨ ਜਿਹੜੀਆਂ ਹਰੀਆਂ ਮਿਰਚਾਂ ਮੈਂ ਲੈ ਲਈਆਂ ਸੀ। ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਕਲਰ ਦੇ ਲਈ, ਤੇ ਥੋੜੀ ਜਿਹੀ ਆਪਾਂ ਇਹਦੇ 'ਚ ਪਾ ਦਾਂਗੇ ਹਲਦੀ। ਕੋਈ ਆਪਾਂ ਇਹਦੇ 'ਚ ਗਰਮ ਮਸਾਲਾ ਨਹੀਂ ਪਾਉਣਾ, ਦੇਗੀ ਮਿਰਚ ਵੀ ਨਹੀਂ ਪਾਉਣੀ, ਕੁਛ ਵੀ ਹੋਰ ਨਹੀਂ ਯੂਜ਼ ਕਰਨਾ, ਕੱਲਾ ਲੂਣ, ਹਰੀ ਮਿਰਚ ਪਾ ਸਕਦੇ। ਜੇ ਹਰੀ ਮਿਰਚ ਨਹੀਂ ਪਾਉਣੀ ਤਾਂ ਉਹਦੀ ਜਗ੍ਹਾ ਲਾਲ ਪਾ ਸਕਦੇ ਆ। ਤੇ ਆਪਾਂ ਥੋੜੀ ਜਿਹੀ ਲਾਲ ਮਿਰਚ ਪਾਈ ਆ ਤੇ ਥੋੜੀ ਜਿਹੀ ਹਰੀ ਮਿਰਚ ਪਾਈ ਆ। ਲਾਲ ਮਿਰਚ ਆਪਾਂ ਤਾਂ ਪਾਈ ਆ ਵੀ ਥੋੜਾ ਜਿਹਾ ਕਲਰ ਉਹਦਾ ਸੋਹਣਾ ਆਵੇ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਦਾਂਗੇ ਤੇ ਜਿਹੜਾ ਆਪਾਂ ਗੰਢਾ ਆ ਉਹ ਦੋ ਤਿੰਨ ਮਿੰਟ ਜਿਹੜੇ ਆਪਾਂ ਹੁਣ ਮਸਾਲੇ ਪਾਏ ਆ ਉਹਨਾਂ ਨੂੰ ਭੁੰਨ ਲਵਾਂਗੇ। ਜਦੋਂ ਇਹਦੇ ਤੇ ਥੋੜਾ ਥੋੜਾ ਤੇਲ ਆਉਣ ਲੱਗ ਪਿਆ, ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਇਹਦੇ 'ਚ ਪਾਣੀ ਐਡ ਕਰਕੇ ਤੇ ਤੋਰੀਆਂ ਐਡ ਕਰ ਦਾਂਗੇ। ਹੁਣ ਜਿਹੜੇ ਆਪਣੇ ਗੰਢੇ ਆ ਉਹ ਭੁੱਜ ਚੁੱਕੇ ਆ, ਜਿਹੜੇ ਆਪਣੇ ਵਿੱਚ ਮਸਾਲੇ ਪਾਏ ਸੀ ਉਹ ਵੀ ਚੰਗੀ ਤਰ੍ਹਾਂ ਭੁੰਨ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਤੋਰੀਆਂ ਪਾ ਦਾਂਗੇ। ਤੋਰੀਆਂ ਜਿਹੜੀਆਂ ਆਪਾਂ ਛਿੱਲ ਲਈਆਂ ਸੀ ਚੰਗੀ ਤਰ੍ਹਾਂ ਉੱਪਰੋਂ ਕਰਦ ਦੇ ਨਾਲ, ਤੇ ਇਹਦੇ ਜਿਹੜਾ ਆਪਾਂ ਇਹਨੂੰ ਧੋ ਸਵਾਰ ਲਿਆ ਸੀ, ਹੁਣ ਆਪਾਂ ਇਦਾਂ ਹੀ ਇਹਦੇ ਵਿੱਚ ਜਿਹੜੀ ਆ ਤੋਰੀ ਪਾ ਦਾਂਗੇ ਤੇ ਇਹਨੂੰ ਕਰ ਦਾਂਗੇ ਮਿਕਸ। ਬਹੁਤ ਜਗ੍ਹਾ ਦੇ ਵਿੱਚ ਜਿਹੜਾ ਆ ਮਤਲਬ ਬਹੁਤ ਏਰੀਏ ਦੇ ਵਿੱਚ ਕੀ ਹੈ, ਇਹਦੇ ਵਿੱਚ ਆਲੂ ਵੀ ਪਾ ਲੈਂਦੇ ਆ। ਹਰੇਕ ਏਰੀਏ ਦੇ ਵਿੱਚ ਇਹਨੂੰ ਆਪਣੇ ਆਪਣੇ ਹਿਸਾਬ ਨਾਲ ਬਣਾਉਂਦੇ ਆ, ਪਰ ਅੱਜ ਜਿਹੜੀ ਮਾਲਵੇ ਦੇ ਸਟਾਈਲ ਆ ਉਹ ਆਪਾਂ ਤੁਹਾਨੂੰ ਦੱਸਾਂਗੇ ਜੇ, ਕਿਉਂਕਿ ਇੱਧਰ ਜਿਹੜੀ ਆ ਇਹਦੇ ਵਿੱਚ ਆਲੂ ਨਹੀਂ ਪੈਂਦਾ ਤੇ ਇਹਨੂੰ ਏਦਾਂ ਵੀ ਨਹੀਂ, ਸੁੱਕੀ ਵੀ ਨਹੀਂ ਖਾਂਦੇ ਹੈਗੇ ਸਬਜ਼ੀ, ਤੇ ਇਹਦੇ ਵਿੱਚ ਦੁੱਧ ਪਾ ਕੇ ਹੀ ਜਿਹੜੀ ਮਾਲਵੇ ਦੇ ਵਿੱਚ ਬਣਦੀ ਆ। ਤੇ ਹੁਣ ਜਿਹੜੀਆਂ ਆਪਾਂ ਤੋਰੀਆਂ ਆ ਉਹ ਪਾ ਦਿੱਤੀਆਂ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਪਾਣੀ। ਥੋੜਾ ਬਹੁਤਾ ਪਾਣੀ ਜਿਹੜਾ ਤੋਰੀਆਂ ਵੀ ਛੱਡਦੀਆਂ ਆ ਤੇ ਆਪਾਂ ਇਹਦੇ ਵਿੱਚ ਵੀ ਪਾਣੀ ਜਿਹੜਾ ਐਡ ਕਰ ਦਾਂਗੇ।
ਬਸ ਇੰਨਾ ਕੁ ਪਾਣੀ ਪਾਇਓ ਕਿ ਜਿਹੜੀਆਂ ਆਪਣੀਆਂ ਤੋਰੀਆਂ ਆ ਉਹ ਥੋੜੀਆਂ ਥੋੜੀਆਂ ਪਾਣੀ ਦੇ ਵਿੱਚ ਡੁੱਬਣ ਲੱਗ ਜਾਣ, ਕਿਉਂਕਿ ਥੋੜਾ ਥੋੜੇ ਟਾਈਮ ਬਾਅਦ ਜਦੋਂ ਇਹ ਪੱਕਣੀਆਂ ਸ਼ੁਰੂ ਹੋ ਜਾਣੀਆਂ ਤੇ ਤੋਰੀਆਂ ਨੇ ਵੀ ਜਿਹੜਾ ਆਪਣਾ ਪਾਣੀ ਛੱਡ ਦੇਣਾ। ਹੁਣ ਇਹਨੂੰ ਉਨਾ ਟਾਈਮ ਪਕਾਉਣਾ ਹੈ ਜਿੰਨਾ ਟਾਈਮ ਜਿਹੜੀਆਂ ਆਪਣੀਆਂ ਤੋਰੀਆਂ ਆ ਉਹ ਜਦੋਂ ਆਪਾਂ ਹੱਥ ਲਾ ਕੇ ਦੇਖਾਂਗੇ, ਜਦੋਂ ਫਿਸਣ ਲੱਗ ਜਾਣਗੀਆਂ ਉਦੋਂ ਆਪਾਂ ਇਹਦੇ ਵਿੱਚ ਦੁੱਧ ਐਡ ਕਰਨਾ। ਉਨਾ ਟਾਈਮ ਇਹਨੂੰ ਆਪਾਂ ਚੁੱਲ੍ਹੇ ਤੇ ਜਿਹੜਾ ਆ ਬਣਨ ਦੇਵਾਂਗੇ ਸਬਜ਼ੀ। ਲਓ ਵੀ ਜਿਹੜੀਆਂ ਆਪਣੀਆਂ ਤੋਰੀਆਂ ਸੀਗੀਆਂ ਉਹ ਜਮਾਂ ਘੁਲ ਗਈਆਂ ਆ, ਪੋਲੀਆਂ ਹੋ ਗਈਆਂ ਆ। ਹੁਣ ਇਹਦਾ ਮਤਲਬ ਇਹ ਰੈਡੀ ਹੋ ਗਈਆਂ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਸਕਦੇ ਆ। ਤੁਸੀਂ ਪਾਣੀ ਦੇਖੋ, ਮੈਂ ਥੋੜਾ ਪਾਇਆ ਸੀਗਾ ਪਰ ਤੋਰੀਆਂ ਨੇ ਵੀ ਪਾਣੀ ਛੱਡ ਦਿੱਤਾ, ਇਸ ਕਰਕੇ ਹੁਣ ਇਹਦੇ ਵਿੱਚ ਪਾਣੀ ਆ। ਤੇ ਹੁਣ ਆਪਣਾ ਜਿਹੜਾ ਦੁੱਧ ਆ ਉਹ ਵੀ ਨਹੀਂ ਫਟੂਗਾ ਤੇ ਜਿਹੜਾ ਆ ਤੋਰੀਆਂ ਨੇ ਵੀ ਪਾਣੀ ਛੱਡ ਦਿੱਤਾ ਸੀ। ਹੁਣ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਇਹ ਅੱਧਾ ਕਿਲੋ ਦੀ ਗੜਬੀ ਆ, ਪਹਿਲਾਂ ਮੈਂ ਇਹਦੇ ਵਿੱਚ ਅੱਧਾ ਕਿਲੋ ਦੁੱਧ ਪਾਉਂਗੀ ਤੇ ਹੁਣ ਇਹਨੂੰ ਕਰੂੰਗੀ ਮਿਕਸ। ਤੁਸੀਂ ਇਹਦੇ ਵਿੱਚ ਮਲਾਈ ਵੀ ਪਾ ਸਕਦੇ ਆ ਜੇ ਮਲਾਈ ਪਾਉਣੀ ਆ, ਤੇ ਜੇ ਤੁਸੀਂ ਫਰੈਸ਼ ਕਰੀਮ ਪਾਉਣੀ ਆ ਫਰੈਸ਼ ਕਰੀਮ ਵੀ ਪਾ ਸਕਦੇ ਆ। ਆਪਣੇ ਕੋਲ ਮਲਾਈ ਵਾਲਾ ਦੁੱਧ ਵੀ ਪਿਆ ਸੀਗਾ ਤੇ ਸਿੰਪਲ ਦੁੱਧ ਵੀ ਪਿਆ ਸੀ, ਤੇ ਮੈਂ ਹੁਣ ਇਹਦੇ ਵਿੱਚ ਸਿੰਪਲ ਦੁੱਧ ਪਾ ਦਿੱਤਾ ਆ। ਤੇ ਹੁਣ ਇਹਨੂੰ ਆਪਾਂ ਥੋੜਾ ਟਾਈਮ ਰਝਾਵਾਂਗੇ, ਇਹਨੂੰ ਉਬਾਲ ਦਵਾਂਗੇ ਤੇ ਉਬਾਲ ਦੇਣੇ ਤੇ ਵੀ ਜਿਹੜੀ ਆਪਣੀ ਇਹ ਸਬਜ਼ੀ ਆ ਖਰਾਬ ਨਹੀਂ ਹੋਊਗੀ, ਦੁੱਧ ਵੀ ਨਹੀਂ ਫਟੂਗਾ, ਕਿਉਂਕਿ ਆਪਾਂ ਇਹਦੇ ਵਿੱਚ ਪਹਿਲਾਂ ਪਾਣੀ ਪਾ ਦਿੱਤਾ ਸੀ। ਜੇ ਆਪਾਂ ਸਿੱਧਾ ਇਹਨੂੰ ਤੜਕਾ ਲਾ ਕੇ ਸਿੱਧਾ ਇਹਦੇ ਵਿੱਚ ਦੁੱਧ ਪਾ ਦਿੰਦੇ ਫਿਰ ਦੁੱਧ ਫਟਣ ਦੇ ਚਾਂਸਸ ਜ਼ਿਆਦਾ ਹੁੰਦੇ ਆ, ਦੁੱਧ ਫਟ ਹੀ ਜਾਂਦਾ ਹੁੰਦਾ ਆ। ਪਰ ਪਾਣੀ ਦੇ ਨਾਲ ਕੀ ਆ, ਦੁੱਧ ਆਪਣਾ ਫਟਦਾ ਨਹੀਂ। ਹੁਣ ਇਹਨੂੰ ਆਪਾਂ ਥੋੜਾ ਜਿਹਾ ਗਾੜਾ ਕਰਾਂਗੇ, ਥੋੜਾ ਟਾਈਮ ਇਹਨੂੰ ਰਝਾਵਾਂਗੇ ਤੇ ਜਿਹੜੀਆਂ ਆਪਣੀਆਂ ਦੁੱਧ ਵਾਲੀਆਂ ਤੋਰੀਆਂ ਆ ਉਹ ਬਣ ਕੇ ਰੈਡੀ ਹੋ ਗਈਆਂ। ਤੇ ਯਕੀਨ ਕਰਿਓ ਇੰਨੀਆਂ ਜ਼ਿਆਦਾ ਸਵਾਦ ਲੱਗਦੀਆਂ ਇਹ, ਤੇ ਮੱਲੋ ਮੱਲੀ ਰੋਟੀ ਜੇ ਬੰਦੇ ਨੇ ਦੋ ਖਾਣੀਆਂ ਹੋਣ ਤਾਂ ਦੋ ਵੱਧ ਖਾ ਲੈਂਦਾ ਆ, ਇੰਨੀ ਜ਼ਿਆਦਾ ਸਵਾਦ ਇਹ ਸਬਜ਼ੀ ਬਣਦੀ ਆ। ਕੋਈ ਇਹਦੇ 'ਚ ਐਕਸਟਰਾ ਮਸਾਲਾ ਨਹੀਂ ਪਾਉਂਦੇ ਆਪਾਂ, ਕੁਛ ਨਹੀਂ ਪਾਉਂਦੇ, ਸਿਰਫ ਲੂਣ ਮਿਰਚ ਤੇ ਹਲਦੀ ਤੇ ਦੁੱਧ ਤੇ ਤੋਰੀਆਂ ਪਾ ਕੇ, ਗੰਢੇ ਪਾ ਕੇ ਜਿਹੜੀ ਤੁਹਾਡੀ ਆ ਸਵਾਦਿਸ਼ਟ ਰੈਸਪੀ ਰੈਡੀ ਹੋ ਜਾਂਦੀ ਆ ਘਰੇ। ਤੇ ਜ਼ਰੂਰ ਟਰਾਈ ਕਰਿਓ, ਟਰਾਈ ਕਰਕੇ ਦੱਸਿਓ ਸਾਨੂੰ ਵੀ ਇਹ ਕਿੱਦਾਂ ਦੀ ਲੱਗੀ ਤੁਹਾਨੂੰ ਰੈਸਪੀ। ਬਾਕਾ ਬਾਕੀ ਆਪਾਂ ਇਹ ਪਾਪਾ ਨੂੰ ਜਦੋਂ ਟੇਸਟ ਕਰਾਵਾਂਗੇ ਤੇ ਪਾਪਾ ਇਹਦੇ ਰਿਵਿਊ ਦੇਣਗੇ ਕਿ ਉਹਨਾਂ ਨੂੰ ਦੁੱਧ ਤੋਰੀਆਂ ਕਿੱਦਾਂ ਦੀਆਂ ਲੱਗੀਆਂ। ਲਓ ਵੀ ਜਿਹੜੀ ਆਪਣੀ ਸਬਜ਼ੀ ਆ ਉਹ ਤੁਸੀਂ ਦੇਖ ਸਕਦੇ ਆ ਵੀ ਪਹਿਲਾਂ ਦੁੱਧ ਥੋੜਾ ਪਾਣੀ ਪਾਣੀ ਜਿਹਾ ਲੱਗਦਾ ਸੀ, ਹੁਣ ਉਹ ਚੰਗੀ ਤਰ੍ਹਾਂ ਰਿੱਝ ਗਿਆ ਆ ਤੇ ਦੁੱਧ ਆਪਣਾ ਗਾੜਾ ਹੋ ਗਿਆ ਆ ਤੇ ਜਿਹੜੀ ਆਪਣੀ ਸਬਜ਼ੀ ਉਹ ਤਿਆਰ ਹੋ ਚੁੱਕੀ ਆ। ਤੇ ਜਮਾਂ ਵੀ ਦੁੱਧ ਤੁਸੀਂ ਦੇਖੋ ਵੀ ਕਿਤੋਂ ਵੀ ਫਟਿਆ ਨਹੀਂ ਹੈਗਾ, ਐਜ਼ it ਉੱਦਾਂ ਦਾ ਹੀ ਪਿਆ ਆ ਜਿਵੇਂ ਆਪਾਂ ਪਹਿਲਾਂ ਪਾਇਆ ਸੀ। ਥੋੜਾ ਜਿਹਾ ਪਤਲਾ ਸੀ ਪਹਿਲਾਂ ਤੇ ਹੁਣ ਦੁੱਧ ਆਪਣਾ ਗਾੜਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਜਿਹੜਾ ਚੁੱਲ੍ਹੇ ਤੋਂ ਲਾਹ ਦਾਂਗੇ ਤੇ ਗਰਮ ਗਰਮ ਪ੍ਰਸ਼ਾਦੇ ਫੁਲਕਾ ਬਣਾ ਕੇ ਤੇ ਪਾਪਾ ਜੀ ਨੂੰ ਟੇਸਟ ਕਰਾਵਾਂਗੇ ਤੇ ਪਾਪਾ ਤੋਂ ਰਿਵਿਊ ਲਵਾਂਗੇ ਕਿ ਸਬਜ਼ੀ ਕਿੱਦਾਂ ਦੀ ਬਣੀ ਆ। ਬਾਕੀ ਸਾਡੇ ਪਰਿਵਾਰ 'ਚ ਇਹ ਜਿਹੜੀ ਸਬਜ਼ੀ ਆ ਸਾਰਿਆਂ ਦੀ ਬਹੁਤ ਮਨਪਸੰਦ ਆ, ਕਿਉਂਕਿ ਇਹਦੇ ਵਿੱਚ ਜ਼ਿਆਦਾ ਮਿਰਚ ਮਸਾਲੇ ਨਹੀਂ ਹੁੰਦੇ ਤਾਂ ਸਾਰੇ ਖੁਸ਼ ਹੋ ਕੇ ਖਾਂਦੇ ਆ। ਤੇ ਕਦੀ ਕਦੀ ਆਪਣਾ ਜੀ ਕਰਦਾ ਹੁੰਦਾ ਵੀ ਸਿੰਪਲ ਜਿਹੀ ਆਪਾਂ ਸਬਜ਼ੀ ਖਾਈਏ, ਜ਼ਿਆਦਾ ਮਸਾਲਿਆਂ ਵਾਲੀ ਸਬਜ਼ੀ ਨਾ ਖਾਈਏ, ਤੇ ਉਸ ਟਾਈਮ ਤੁਸੀਂ ਆਹ ਵਾਲੀ ਜਿਹੜੀ ਆ ਰੈਸਪੀ ਬਣਾ ਸਕਦੇ ਆ। ਟਰਾਈ ਜ਼ਰੂਰ ਕਰਿਓ ਤੇ ਆਪਣੇ ਜਿਹੜੇ ਕਮੈਂਟਾਂ ਦੇ ਵਿੱਚ ਵਿਚਾਰ ਜ਼ਰੂਰ ਦੱਸਿਓ ਵੀ ਬਣਾਈ ਸੀ ਤੇ ਕਿੱਦਾਂ ਦੀ ਬਣੀ।
ਲਓ ਵੀ, ਅੱਜ ਆਪਾਂ ਦੁੱਧ ਤੋਰੀਆਂ ਦੀ ਰੈਸਪੀ ਬਣਾਈ ਸੀ, ਸੋ ਸਬਜ਼ੀ ਬਣਾਈ ਸੀ। ਪਾਪਾ ਤੋਂ ਆਪਾਂ ਟੇਸਟਿੰਗ ਕਰਾਉਣ ਲੱਗੇ ਆ ਤੇ ਪਾਪਾ ਰਿਵਿਊ ਦੇਣਗੇ ਕਿ ਦੁੱਧ ਤੋਰੀਆਂ ਕਿੱਦਾਂ ਦੀਆਂ ਬਣੀਆਂ।
ਲਓ ਜੀ, ਹੁਣ ਬੱਚਿਆਂ ਨੇ ਆਪਣੇ ਵਾਸਤੇ ਤੋਰੀਆਂ ਬਣਾਈਆਂ ਦੁੱਧ ਵਾਲੀਆਂ ਤੇ ਦੇਖਦੇ ਹਾਂ ਹੁਣ। ਬਹੁਤ ਘੈਂਟ ਬਣੀਆਂ। ਤੁਸੀਂ ਵੀ ਇਹ ਰੈਸਪੀ ਦੇਖ ਕੇ ਬਣਾ ਕੇ, ਘਰੇ ਬਣਾ ਕੇ ਤੇ ਦੇਖੋ ਖਾ ਕੇ, ਬਹੁਤ ਸਵਾਦ ਬਣੀ ਚੀਜ਼।
ਤੇ ਇਹ ਮਾਲਵੇ ਦੀ ਸਪੈਸ਼ਲ ਆ ਦੁੱਧ ਤੋਰੀਆਂ। ਤੁਸੀਂ ਵੀ ਚਾਹੇ ਮਾਲਵੇ 'ਚ ਰਹਿੰਦੇ, ਚਾਹੇ ਦੁਆਬੇ 'ਚ ਰਹਿੰਦੇ ਆ, ਚਾਹੇ ਮਾਝੇ 'ਚ ਰਹਿੰਦੇ ਆ, ਤੇ ਇਹ ਰੈਸਪੀ ਜ਼ਰੂਰ ਬਣਾ ਕੇ ਦੇਖਿਓ। ਤੇ ਜਿਹੜੇ ਮੇਰੇ ਵੀਰ ਭੈਣ ਬਾਹਰ ਰਹਿੰਦੇ, ਉਹ ਵੀ ਜ਼ਰੂਰ ਬਣਾ ਕੇ ਦੇਖਿਓ, ਕਿਉਂਕਿ ਕਈ ਵੇਲੇ ਕੰਮ ਤੇ ਜਾਣ ਦੀ ਕਾਹਲੀ ਹੁੰਦੀ ਆ ਤੇ ਆਪਾਂ ਨੂੰ ਹੁੰਦਾ ਹੈ ਕਿ ਉਹ ਰੈਸਪੀ ਬਣਾ ਲਈਏ ਆਪਾਂ ਜਿਹੜੀ ਜਲਦੀ ਤੋਂ ਜਲਦੀ ਬਣ ਸਕੇ। ਤੇ ਇਹ ਉਹੀ ਰੈਸਪੀ ਆ, ਉਹੀ ਸਬਜ਼ੀ ਆ ਜਿਹੜੀ ਆਪਾਂ ਪੰਜ ਤੋਂ ਦਸ ਮਿੰਟਾਂ ਦੇ ਵਿੱਚ ਬਣਾ ਸਕਦੇ ਹਾਂ। ਜ਼ਿਆਦਾ ਕੋਈ ਇਹਦੇ ਵਿੱਚ ਮਸਾਲੇ ਨਹੀਂ ਪਾਉਣੇ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮੈਂ ਹਮੇਸ਼ਾ ਵੀਡੀਓ ਦੇ ਵਿੱਚ ਕਹਿੰਦੀ ਆ ਵੀ ਜਲਦੀ ਜਲਦੀ ਆਪਣੇ ਦਸ ਕੇ ਕਰ ਦਿਓ ਤੇ ਨੌਂ ਕੇ ਆਪਣੇ ਜਿਹੜੇ ਫੋਲੋਅਰ ਸਬਸਕ੍ਰਾਈਬਰ ਹੋ ਚੁੱਕੇ ਆ ਤੇ ਜਲਦੀ ਜਲਦੀ ਜਿਹੜੇ ਹਜ਼ਾਰ ਫੋਲੋਅਰ ਰਹਿ ਚੁੱਕੇ ਆ ਉਹ ਪੂਰੇ ਕਰ ਦਿਓ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ, ਗੁੱਡ ਨਾਈਟ।